ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ। ਤੇ ਦੇਖੋ ਕਿੰਨੇ ਜ਼ਿਆਦਾ ਬੱਦਲ ਆ ਗਏ ਨੇ, ਬਸ ਬਾਰਿਸ਼ ਆਉਣ ਹੀ ਵਾਲੀ ਹੈ, ਅਜੇ ਆਈ ਨਹੀਂ ਹੈਗੀ। ਤੇ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਹੈ, ਹਵਾ ਵੀ ਠੰਡੀ ਹੈ ਤੇ ਬਹੁਤ ਹੀ ਵਧੀਆ ਲੱਗਦਾ ਪਿਆ। ਵਿਊ ਬਹੁਤ ਅੱਛਾ ਲੱਗਦਾ ਜਦੋਂ ਬਾਰਿਸ਼ ਆਂਦੀ ਹੈ ਜਾਂ ਬੱਦਲ ਕਾਲੇ ਕਾਲੇ ਆਂਦੇ ਨਾ, ਜ਼ਿਆਦਾ ਵਧੀਆ। ਦੇਖੋ ਮੈਕਸ ਵੀ ਨਾ ਛੱਤ ਦੇ ਉੱਪਰ ਇੰਜੋਏ ਕਰਦਾ ਪਿਆ ਹਵਾ ਦੇ ਵਿੱਚ। ਤੇ ਵਿਊ ਦੇਖੋ ਇੱਧਰ ਦਾ ਵੀ, ਬੈਕ ਸਾਈਡ ਦਾ ਵੀ ਬਹੁਤ ਹੀ ਵਧੀਆ। ਬੱਦਲ ਬਹੁਤ ਵਧੀਆ ਆਏ ਨੇ, ਬਸ ਉੱਡ ਨਾ ਜਾਵੇ ਬੱਦਲ ਹਵਾ ਦੇ ਨਾਲ, ਬਾਰਿਸ਼ ਆਣੀ ਚਾਹੀਦੀ ਹੈ। ਬਾਰਿਸ਼ ਆਏ ਤੇ ਫਿਰ ਤੇ ਬਹੁਤ ਵਧੀਆ, ਫਿਰ ਮੌਸਮ ਠੰਡਾ ਹੋ ਜਾਊਗਾ ਹੋਰ ਵੀ। ਬਾਬੂ ਕਿੱਥੇ ਤੋਂ ਜਾਂਦੇ ਪਏ ਹੋ? ਮੈਕਸ ਕਿੱਥੇ ਜਾਂਦੇ ਪਏ ਹੋ? ਤੇ ਇੱਧਰ ਨੇ ਜੀ ਸਾਡੀਆਂ ਸਬਜ਼ੀਆਂ ਜਿਹੜੀਆਂ ਕਿ ਮੈਂ ਲਗਾਈਆਂ ਸੀ, ਤੇ ਤੁਹਾਨੂੰ ਪਹਿਲਾਂ ਮੈਂ ਵਲੌਗ ਵੀ ਪਾਇਆ ਸੀ ਸਬਜ਼ੀਆਂ ਦਾ। ਦੇਖੋ ਕਿੰਨੀਆਂ ਜ਼ਿਆਦਾ ਮਤਲਬ ਭਿੰਡੀਆਂ ਜਿਹੜੀਆਂ ਨਾ ਵੱਡੀਆਂ ਹੋ ਚੁੱਕੀਆਂ ਨੇ, ਤੇ ਬਟ ਅਜੇ ਲੱਗ ਨਹੀਂ ਰਹੀਆਂ ਫਿਰ ਤੋਂ ਨਾ, ਬਾਰਿਸ਼ ਦਾ ਕਰਕੇ ਮੇਰਾ ਖਿਆਲ ਕਿ ਜ਼ਿਆਦਾ ਹੋ ਗਈਆਂ, ਪਰ ਲੱਗ ਨਹੀਂ ਰਹੀਆਂ। ਫੁੱਲ ਫਲ ਜਿਹੜੇ ਝੜ ਗਏ ਹੋਏ ਨੇ ਮੀਂਹ ਦਾ ਕਰਕੇ। ਤੇ ਇਹ ਦੇਖੋ ਜੀ ਲੋਬੀਆ ਦੀਆਂ ਫਲੀਆਂ ਲੱਗੀਆਂ ਹੋਈਆਂ ਨੇ, ਇਹ ਦੇਖੋ, ਬਸ ਇਹ ਹੁਣ ਵਿੱਚ ਵੀ ਲੱਗੀਆਂ ਨੇ ਥੋੜੀਆਂ, ਦੇਖੋ ਤੁਸੀਂ ਦੇਖ ਹੀ ਰਹੇ ਹੋ। ਤੇ ਬਹੁਤ ਹੀ ਵਧੀਆ ਸਬਜ਼ੀ ਹੈ ਹੋਈ ਸਾਡੀ। ਇੱਧਰ ਦੇਖੋ ਜੀ ਬੈਂਗਣਾਂ ਨੂੰ ਫਲਾਵਰ ਪਏ ਹੋਏ ਨੇ ਤੇ ਮਿਰਚਾਂ ਨੂੰ ਵੀ ਫਲਾਵਰ ਲੱਗ ਚੁੱਕੇ ਆ। ਇੱਧਰ ਨੇ ਜੀ ਸਾਡੀਆਂ ਤੋਰੀਆਂ। ਤੇ ਕਿਤੇ ਥੋੜਾ ਜਿਹਾ ਠੰਡਾ ਮੌਸਮ ਹੋਣ ਦਾ ਕਰਕੇ ਕਿਤੇ ਸਬਜ਼ੀ ਨੂੰ, ਫਲਾਵਰਾਂ ਨੂੰ ਵੀ ਥੋੜਾ ਜਿਹਾ ਜਿਹੜਾ ਸਾਹ ਆਇਆ ਆ। ਬਾਕੀ ਸਾਡੇ ਸਾਰੇ ਇੱਧਰ ਫਲਾਵਰ ਨੇ ਜੀ। ਜੋ ਵੀ ਵੇਸਟ ਮਟੀਰੀਅਲ ਮੇਰੇ ਕੋਲ ਹੋਵੇ ਮੈਂ ਉਹਦੇ ਵਿੱਚ ਇੱਦਾਂ ਇੱਦਾਂ ਕਰਕੇ ਜਿਹੜੇ ਫਲਾਵਰ ਲਗਾ ਲੈਂਦੀ ਹਾਂ, ਤੁਸੀਂ ਦੇਖ ਸਕਦੇ ਹੋ। ਦੇਖੋ ਇਹ ਵੀ ਮੇਰੇ ਕੋਲ ਆਈਸ ਬਾਕਸ ਪਿਆ ਸੀਗਾ, ਬੋਟਲਾਂ ਸੀਗੀਆਂ ਜੋ ਵੀ। ਤੇ ਇੱਥੇ ਮੈਕਸ ਨੇ ਦੇਖਣਾ ਹੁੰਦਾ ਬਾਹਰ ਖੜ੍ਹ ਕੇ। ਇਹ ਮੇਰੇ ਕੋਲ ਬਿਸਕਿਟਾਂ ਵਾਲਾ ਡੱਬਾ ਸੀਗਾ, ਇਹ ਗਮਲੇ, ਇਹ ਐਕਸਟਰਾ ਬਕਟ ਸੀ, ਇਹ ਵੀ ਬੋਟਲ ਸੀਗੀ, ਇਹਦੇ ਵਿੱਚ ਵੀ ਕੁਛ ਲਗਾਇਆ ਹੋਇਆ ਮੈਂ, ਪੰਜ ਲੀਟਰ ਵਾਲੀ ਬੋਟਲ ਸੀਗੀ। ਤੇ ਨੀਚੇ ਵੀ ਦੇਖੋ ਆ ਵੀ ਡਸਟਬਿਨ ਟੁੱਟਾ ਸੀਗਾ, ਇਹਦੇ 'ਚ ਵੀ ਮੈਂ ਲਗਾ ਦਿੱਤਾ ਕੁਛ, ਤੇ ਉਹ ਵੀ ਹੋ ਚੁੱਕਾ ਆ। ਬਾਕੀ ਜਿਸ ਦਿਨ ਹੁਣ ਮੈਂ ਅੱਗੇ हाँ अक्षिता, ऑनलाइन क्लास लगी है?
हाँ।
ओके। चुटकी, तू भी तू पढ़ रही है, पढ़ाई कर रही है? बोलो बोलो, हाँ पढ़ रही हूँ।
हाँ। पहले
अक्षिता, इसको भी पढ़ा दो ना साथ में।
ये अभी नहीं पढ़ेगी, बहुत शैतान है।
हाँ, ये लिखना सिखाओ इसको। है चुटकी? चलो पढ़ो, अपनी क्लास ऑनलाइन कंप्लीट करो। ਦੇਖੋ ਜੀ, ਬਾਰਿਸ਼ ਆ ਹੀ ਗਈ ਆ ਦੇਖਦੇ ਦੇਖਦੇ, ਤੇ ਬੱਦਲ ਜਿਹੜੇ ਆ ਅਜੇ ਵੀ ਪੂਰੇ ਛਾਏ ਹੋਏ ਆ। ਕਾਫੀ ਮੀਂਹ ਮੋਟਾ ਆ ਰਿਹਾ। ਤੇ ਹੁਣ ਇਹ ਆ ਕਿ ਜਦੋਂ ਬਾਰਿਸ਼ ਆ ਕੇ ਹਟ ਜਾਂਦੀ ਆ ਤੇ ਉਸ ਤੋਂ ਬਾਅਦ ਧੁੱਪ ਨਿਕਲ ਜਾਂਦੀ, ਫੇਰ ਬਹੁਤ ਜ਼ਿਆਦਾ ਗਰਮੀ ਜਿਹੜੀ ਆ ਹੋ ਜਾਂਦੀ ਆ। ਬਾਰਿਸ਼ ਤੇ ਕਾਫੀ ਹੈ, ਦੇਖ ਸਕਦੇ ਹੋ। ਬਸ ਇਦਾਂ ਹੀ ਪੈ ਜੇ ਦੋ ਤਿੰਨ ਘੰਟੇ, ਬਾਕੀ ਨੁਕਸਾਨ ਨਾ ਕੋਈ ਹੋਵੇ ਜ਼ਮੀਨ ਵਗੈਰਾ ਦਾ, ਕਿਸੇ ਦਾ, ਫਸਲ ਦਾ। ਬਾਕੀ ਤੇ ਚਲੋ ਠੰਡਾ ਮੌਸਮ ਤੇ ਹੋਣਾ ਹੀ ਚਾਹੀਦਾ। ਚਲੋ ਜੀ, ਜਿਹਦੀ ਵੇਟ ਸੀ ਉਹ ਤੇ ਆ ਗਈ ਬਾਰਿਸ਼। ਬਾਕੀ ਦੇਖਦੇ ਆ ਕਦ ਤੱਕ ਆਂਦੀ ਆ ਕਿ ਜਾਂ ਜਲਦੀ ਹਟ ਜਾਂਦੀ ਆ। ਹਵਾ ਵੀ ਚੱਲਦੀ ਪਈ ਜੇ ਨਾਲ। ਬਾਰਿਸ਼ ਜਿਹੜੀ ਹੈ ਬਹੁਤ ਜ਼ਿਆਦਾ ਤੇਜ਼ ਹੋ ਗਈ ਹੋਈ ਆ, ਤੇ ਮੈਂ ਪਲਾਂਟ ਕਾਫੀ ਸਾਰੇ ਬਾਹਰ ਕੱਢ ਦਿੱਤੇ ਹੋਏ ਮੀਂਹ ਦੇ ਵਿੱਚ ਕਿ ਥੋੜਾ ਜਿਹਾ ਇਹਨਾਂ ਨੂੰ ਵੀ ਬਾਰਿਸ਼ ਦਾ ਜਿਹੜਾ ਪਾਣੀ ਆ ਉਹ ਮਿਲ ਜਾਵੇ ਤੇ ਵਧੀਆ ਢੰਗ ਦੇ ਨਾਲ ਫਿਰ ਤਾਕਤ ਮਿਲੂਗੀ। ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਠੰਡਾ ਹੋ ਗਿਆ ਠੰਡਾ। ਮੈਕਸ, ਹੁਣ ਡਰਦੇ ਪਏ ਹੋ ਬਾਰਿਸ਼ ਤੋਂ? ਪਾਣੀ ਤੋਂ ਡਰ ਲੱਗਦਾ ਨਾ ਹੁਣ? ਹੁਣ ਨਾਈ ਨਾਈ ਨਹੀਂ ਕਰਨੀ ਬਾਰਿਸ਼ ਦੇ ਵਿੱਚ, ਨਾਈ ਨਾਈ ਕਰੋ। ਚੱਲੀਏ ਬਾਹਰ? ਨਹੀਂ ਜਾਣਾ, ਡਰਿਆ ਪਿਆ ਦੇਖੋ, ਪਾਣੀ ਤੋਂ ਬਹੁਤ ਡਰਦਾ ਆ।